ਇਹ ਨਸ਼ਿਆਂ ਦੀ ਭੈੜੀ ਬਿਮਾਰੀ ਨੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਖਤਮ ਕਰਕੇ ਰੱਖ ਦਿੱਤੀ ਹੈ। ਅੱਜ ਤੇ ਮੇਰੀ ਕਥਾ ਦਾ ਕੋਈ ਟੌਪਿਕ ਹੈ ਨਹੀਂ ਸੀ। ਆ ਥੋੜੇ ਦਿਨ ਹੋ ਗਏ ਹਿੰਦੁਸਤਾਨ ਦੇ ਬਹੁਤ ਵੱਡੇ ਅਫਸਰ, ਪੰਜਾਬ ਪੁਲਿਸ ਦੇ ਅਫਸਰ ਨੇ ਇੰਟਰਵਿਊ ਦਿੱਤੀ ਆ। ਉਹ ਕਹਿੰਦਾ ਕਿ ਜੇ ਪੰਜਾਬ ਦੇ ਨੌਜਵਾਨ ਬਚਾਉਣੇ ਆ ਤਾਂ ਭਾਈ ਅੰਮ੍ਰਿਤਪਾਲ ਦੀ ਸਰਕਾਰ ਲਿਆਓ, ਨਹੀਂ ਤੇ ਆਪਣੇ ਬੱਚੇ ਵਿਦੇਸ਼ਾਂ ਦੀ ਧਰਤੀ ਤੇ ਭੇਜ ਦਿਓ। ਉਹ ਦੱਸਦਾ ਏ, ਕਹਿੰਦਾ ਕਿ ਛੱਬੀਆਂ ਸਾਲਾਂ ਦਾ ਮੇਰਾ ਬੱਚਾ ਸੀ, ਨਸ਼ੇ ਦੀ ਭੈੜੀ ਬਿਮਾਰੀ ਨੇ ਉਸਦੇ ਬੱਚੇ ਨੂੰ ਮਿੱਟੀ ਦੇ ਵਿੱਚ ਰੋਲ ਕੇ ਰੱਖ ਦਿੱਤਾ। ਕਿਉਂਕਿ ਅਸੀਂ ਦੇਖਦੇ ਹਾਂ ਕਿ ਮਾਪੇ ਕਿਸ ਤਰ੍ਹਾਂ ਆ ਕੇ ਅਰਦਾਸਾਂ ਬੇਨਤੀਆਂ ਕਰਦੇ ਨੇ, ਮੜੀਆਂ ਦੇ ਉੱਤੇ ਮੱਥੇ ਟੇਕਦੇ ਨੇ ਤੇ ਆਪਣੀ ਔਲਾਦ ਦੇ ਵਾਸਤੇ ਬੜਾ ਕੁਝ ਕਰਦੇ ਨੇ ਕਿ ਸਾਡੇ ਬੱਚੇ ਜਿਹੜੇ ਖੁਸ਼ ਰਹਿਣ, ਸਾਡੇ ਬੱਚੇ ਜਿਹੜਾ ਕਾਰੋਬਾਰਾਂ ਵਿੱਚ ਚੜ੍ਹਦੀ ਕਲਾ ਵਿੱਚ ਰਵੇ। ਮਾਪੇ ਆਪਣੇ ਬੱਚਿਆਂ ਵਾਸਤੇ ਬੜਾ ਕੁਝ ਕਰਦੇ ਨੇ, ਪਰ ਜਦੋਂ ਉਹੀ ਬੱਚੇ ਨਸ਼ਿਆਂ ਦੀ ਭੈੜੀ ਬਿਮਾਰੀ ਦੇ ਵਿੱਚ ਫਸ ਕੇ ਮਾਂ ਪਿਓ ਨੂੰ ਘਰੋਂ ਕੱਢ ਦਿੰਦੇ ਨੇ, ਸਭ ਤੋਂ ਜ਼ਿਆਦਾ ਦੁੱਖ ਉਦੋਂ ਲੱਗਦਾ ਮਾਂ ਨੂੰ, ਉਦੋਂ ਦੁੱਖ ਲੱਗਦਾ ਹੈ ਪਿਓ ਨੂੰ, ਜਦੋਂ ਸਾਡੇ ਨੌਜਵਾਨ ਗੱਭਰੂ ਜਿਹੜੇ ਨਸ਼ਿਆਂ ਦੇ ਵਿੱਚ ਲੱਗ ਜਾਂਦੇ ਨੇ। ਕਰੋਨਾ ਕਾਲ ਦਾ ਸਮਾਂ ਆਇਆ ਸੀ, ਕਰੋਨਾ ਕਾਲ ਦਾ ਸਮਾਂ ਆਇਆ ਸੀ ਤੇ ਉਹਦੇ ਵਿੱਚ ਡਾਕਟਰ ਦੀ ਰਿਪੋਰਟ ਲਿਖਦੀ ਆ ਕਿ ਓਨੇ ਸਾਡੇ ਬੱਚੇ ਜਿਹੜੇ ਆ ਕਰੋਨਾ ਦੇ ਨਾਲ ਨਹੀਂ ਮਰੇ ਜਿੰਨੇ ਸਾਡੇ ਬੱਚੇ ਨਸ਼ਿਆਂ ਦੇ ਟੀਕੇ ਲਾ ਕੇ ਮਰੇ ਨੇ। ਬੋਲੋ ਸਤਨਾਮ। ਜਿੰਨੇ ਟੀਕੇ ਲਾ ਕੇ ਮਰੇ ਨੇ। ਤੇ ਉਹ ਸਮਾਂ ਜਿਹੜਾ ਬਹੁਤ ਭਿਆਨਕ ਸੀ, ਓਨੇ ਕਰੋਨਾ ਦੇ ਨਾਲ ਨਹੀਂ ਮਰੇ ਜਿੰਨੇ ਸਾਡੇ ਬੱਚੇ ਨਸ਼ਿਆਂ ਦੇ ਟੀਕੇ ਲਾ ਲਾ ਕੇ ਮਰਦੇ ਪਏ ਸੀ। ਰੋਜ਼ਾਨਾ ਦੇਖੀਦਾ ਸੀ ਸੋਸ਼ਲ ਮੀਡੀਆ ਇਸ ਕੰਮ ਦੇ ਨਾਲ ਭਰਿਆ ਪਿਆ, ਅਖਬਾਰ ਆਉਂਦੀ ਆ, ਅਖਬਾਰ ਜਿਹੜੀ ਭਰੀ ਪਈ ਆ। ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਵਿੱਚ ਇੰਨੇ ਫਸ ਗਏ ਨੇ, ਸਕੇ ਮਾਂ ਪਿਓ ਨੂੰ ਵੀ ਮਾਰ ਦਿੰਦੇ ਨੇ। ਨਸ਼ਾ ਮਿਲਣਾ ਚਾਹੀਦਾ, ਜੇ ਨਾ ਦਿੱਤਾ ਤੇ ਮਾਂ ਪਿਓ ਨੂੰ ਵੀ ਮਾਰ ਦਿੰਦੇ ਨੇ। ਆ ਥੋੜੇ ਦਿਨ ਇੱਕ ਖਬਰ ਆਈ ਆ, ਇੱਕ ਪੁੱਤ ਆ, ਉਹ ਆਪਣੀ ਮਾਂ ਦੇ ਕੋਲੋਂ ਪੈਸੇ ਮੰਗਦਾ ਹੈ ਕਿ ਮਾਂ ਪੈਸੇ ਦੇ, ਮੈਂ ਟੀਕਾ ਲਾਉਣਾ ਹੈ। ਮਾਂ ਨੇ ਮਨਾ ਕਰ ਦਿੱਤਾ। ਲੂਣ ਘੋਟਣੇ ਦੇ ਨਾਲ ਕੁੱਟ-ਕੁੱਟ ਕੇ ਉਸਨੇ ਆਪਣੀ ਮਾਂ ਨੂੰ ਮਾਰ ਦਿੱਤਾ।
ਅੱਜ ਮਾਵਾਂ ਬਹੁਤ ਦੁਖੀ ਨੇ। ਇੱਕ ਡਾਕਟਰ ਨੇ ਕਿਤਾਬ ਲਿਖੀ ਆ, ਨਸ਼ਿਆ ਤੇਰੀ ਇਹੋ ਕਹਾਣੀ। ਉਹਦੇ ਵਿੱਚ ਡਾਕਟਰ ਬੜਾ ਸੋਹਣਾ ਲਿਖਦਾ ਏ, ਕਹਿੰਦਾ ਕਿ ਜਿਹੜਾ ਨਸ਼ਿਆਂ ਦੇ ਵਿੱਚ ਫਸ ਗਿਆ ਤੇ ਉਹਨੇ ਵੀ ਮਰ ਜਾਣਾ ਏ, ਤੇ ਜਿਹੜਾ ਜਿਸਨੇ ਜ਼ਿਆਦਾ ਖਾ ਲਿਆ ਉਹਨੇ ਮਰ ਜਾਣਾ, ਜਿਹਨੇ ਥੋੜਾ ਖਾ ਲਿਆ ਉਹਨੇ ਮਰ ਜਾਣਾ, ਕਿਉਂਕਿ ਤੋੜ ਓਨੀ ਆ ਜਾਂਦੀ ਹੈ। ਜਿਹੜਾ ਨਸ਼ੇ ਕਰਦਾ ਉਹਦਾ ਬੁਰਾ ਹਾਲ ਹੋ ਜਾਂਦਾ। ਆਪਾਂ ਦੇਖੀਦਾ ਨਾ ਨੌਜਵਾਨ ਸਾਡੇ ਆ ਤੇ ਹੁਣ ਹਸਪੀਟਲਾਂ ਦੇ ਵਿੱਚ ਨਵਾਂ ਕੰਮ ਸ਼ੁਰੂ ਹੋ ਗਿਆ। ਸਰਕਾਰ ਨੇ ਕੰਮ ਕੀ ਕਰ ਦਿੱਤਾ, ਜੇ ਨਸ਼ਾ ਨਹੀਂ ਮਿਲਦਾ ਪਿਆ ਇਹਨਾਂ ਨੂੰ ਗੋਲੀਆਂ ਤੇ ਲਾ ਦਿਓ। ਸਾਡੇ ਨੌਜਵਾਨ ਗੱਭਰੂ ਗੋਲੀਆਂ ਤੇ ਲੱਗ ਗਏ ਨੇ ਤੇ ਉਹ ਗੋਲੀ ਦੀ ਖੋਜ ਕੀਤੀ, ਐਡੀ ਵੱਡੀ ਭੈੜੀ ਗੋਲੀ ਆ, ਸਾਡੇ ਬੱਚੇ ਦਾ ਨਸ਼ਾ ਤੇ ਛੜੀ ਸਕਦਾ ਏ ਪਰ ਗੋਲੀ ਨਹੀਂ ਛੱਡੀ ਜਾ ਸਕਦੀ, ਕਿਉਂਕਿ ਜਿੱਦਣ ਗੋਲੀ ਛੱਡ ਦੂਗਾ ਉਦਣ ਸਾਡਾ ਬੱਚਾ ਦੁਨੀਆ ਤੋਂ ਗਿਆ, ਉਦਣ ਸਾਡਾ ਬੱਚਾ ਦੁਨੀਆ ਤੋਂ ਗਿਆ। ਅੱਜ ਮਾਂ ਦੁਖੀ ਆ ਕਿ ਜਿਸ ਬੱਚੇ ਨੇ ਬੁਢਾਪੇ ਦੇ ਵਿੱਚ ਇਹਦਾ ਸਹਾਰਾ ਬਣਨਾ ਸੀ, ਅੱਜ ਉਹ ਨਸ਼ਿਆਂ ਦੇ ਭੈੜੇ ਗੇੜ ਦੇ ਵਿੱਚ ਫਸ ਗਿਆ। ਅੱਜ ਭੈਣ ਦੁਖੀ ਆ ਕਿ ਜਿਸ ਦੇ ਹੱਥ ਦੇ ਵਿੱਚ, ਜਿਸ ਦੇ ਗੁੱਟ ਦੇ ਉੱਤੇ ਮੈਂ ਰੱਖੜੀ ਬੰਨ੍ਹ ਕੇ ਜਿਸ ਨੇ ਮੇਰੀ ਰੱਖਿਆ ਕਰਨੀ ਸੀ ਤੇ ਜਿਨੇ ਰੱਖਿਆ ਕਰਨ ਦਾ ਪ੍ਰਣ ਕੀਤਾ ਸੀ, ਮੇਰੀ ਇੱਜ਼ਤ ਦਾ ਪ੍ਰਣ ਕੀਤਾ ਸੀ, ਅੱਜ ਉਹ ਨਸ਼ਿਆਂ ਦੇ ਵਿੱਚ ਫਸਿਆ ਪਿਆ। ਅੱਜ ਪਤਨੀ ਦੁਖੀ ਆ ਕਿ ਮੇਰਾ ਸਿਰ ਦਾ ਸਾਈਂ ਜਿਹੜਾ ਨਸ਼ਿਆਂ ਦੇ ਵਿੱਚ ਫਸਿਆ ਪਿਆ। ਵਿਦਵਾਨ ਲਿਖਦਾ ਹੈ, ਕਹਿੰਦਾ ਫਸੇ ਕਸੂਤੇ ਗੱਭਰੂ ਇਹ ਮੌਤੋਂ ਹਰਨੇ, ਕਰੋਨਾ ਦਾ ਤਾਂ ਪਤਾ ਨਹੀਂ ਇਹ ਨਸ਼ੇ 'ਚ ਮਰਨੇ, ਜਮਾਂ ਹੀ ਨਸ਼ਿਆਂ ਦੱਬ ਲਿਆ ਪੰਜਾਬ ਹੱਸਦਾ, ਜਿਹੜਾ ਹੁੰਦਾ ਕਦੇ ਸੀ ਗੁਰਾਂ ਤੇ ਨਾਂ ਤੇ ਵਸਦਾ। ਨਸ਼ਿਆਂ ਵਾਲਾ ਕਹਿੰਦੇ ਕਰੀ ਕਮਾਈ ਜਾਂਦਾ, ਚੌਂਕ ਛਿਲਣਾ ਬਦਲੇ ਖੱਟੀ ਬਰਾਈ ਜਾਂਦਾ। ਬਚ ਵੀਰਿਆ ਜਿੰਨਾ ਇਸ ਤੋਂ ਬਚਿਆ ਜਾਂਦਾ, ਦਿਨੋਂ ਦਿਨ ਤੇਰੇ ਸਰੀਰ ਦੇ ਵਿੱਚ ਢੱਕਿਆ ਜਾਂਦਾ, ਉਹ ਖੇਮ ਕਰਨ ਵੀ ਨਸ਼ਿਆਂ ਦੇ ਵਿੱਚ ਧੱਸਦਾ ਜਾਂਦਾ। ਗੁਰਪ੍ਰੀਤ ਸਿੰਘ ਸੱਚੀਆਂ ਗੱਲਾਂ ਦੱਸਦਾ ਜਾਂਦਾ। ਅੱਜ ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ। ਸਰਕਾਰ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਜੇਸੀਬੀ ਚੁੱਕ ਕੇ ਕਿ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਢਾਉਣੇ ਨੇ। ਨਵਾਂ ਨਵਾਂ ਕੰਮ ਬੜਾ ਸ਼ੁਰੂ ਹੋਇਆ ਸੀ।
ਪਰ ਜਿਹੜੇ ਅਸਲੀ ਮਗਰਮੱਛ ਸੀ ਉਹ ਬਚ ਗਏ, ਜਿਹੜੇ ਛੋਟੇ-ਮੋਟੇ ਗੋਲੀਆਂ ਵੇਚਣ ਵਾਲੇ ਸੀ ਸਰਕਾਰਾਂ ਨੇ ਫੜ ਕੇ ਉਹਨਾਂ ਦੇ ਘਰ ਢਾਹ ਦਿੱਤੇ। ਇਹ ਹਾਲਾਤ ਬਣੇ ਪਏ ਨੇ ਅੱਜ ਸਾਡੀ ਕੌਮ ਦੇ। ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਵਿੱਚ ਫਸੀ ਜਾ ਰਹੇ ਨੇ, ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰਦਾ ਏ ਉਹ ਉਦਾਂ ਦਾ ਬਣ ਜਾਂਦਾ ਏ। ਜੇ ਕਿਤੇ ਭਲੇ ਪੁਰਸ਼ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ ਦੇ ਗੁਣ ਜਿਹੜੇ ਆ ਉਸ ਦੇ ਵਿੱਚ ਆ ਜਾਣਗੇ, ਤੇ ਜੇ ਮਨੁੱਖ ਨਸ਼ੇੜੀ ਦੀ ਸੰਗਤ ਕਰੇਗਾ ਤਾਂ ਨਸ਼ੇੜੀ ਬਣ ਜਾਵੇਗਾ। ਦੋਸਤਾਂ ਮਿੱਤਰਾਂ ਦੀ ਸੱਜਣਾ ਦੀ ਵਿੱਚੋਂ ਇੱਕ ਸੱਜਣ ਸੀ ਜਿਸ ਦੇ ਘਰ ਦੇ ਵਿੱਚ ਤਿੰਨ ਧੀਆਂ ਸਨ। ਉਹ ਨੌਜਵਾਨ ਗੱਭਰੂ ਸੀ, ਗੁਰੂ ਦਾ ਪਿਆਰਾ ਸੀ, ਗੁਰੂ ਘਰ ਵਿੱਚ ਆਉਣ ਵਾਲਾ ਸੀ, ਸੇਵਾ ਸਿਮਰਨ ਕਰਦਾ ਹੁੰਦਾ ਸੀ। ਮਾੜੀ ਸੰਗਤ ਦੇ ਵਿੱਚ ਪੈ ਗਿਆ। ਜਦੋਂ ਮਾੜੀ ਸੰਗਤ ਵਿੱਚ ਪੈ ਗਿਆ ਤੇ ਸ਼ਰਾਬ ਪੀਣ ਲੱਗ ਪਿਆ। ਜਦੋਂ ਸ਼ਰਾਬ ਪੀਣ ਲੱਗ ਪਿਆ, ਸ਼ਰੀਕਾਂ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਉਸ ਦੀ ਘਰ ਵਾਲੀ ਮਿਹਣੇ ਸੁਣ ਸੁਣ ਕੇ ਜਿਹੜਾ ਉਸ ਦਾ ਬੁਰਾ ਹਾਲ ਹੋ ਗਿਆ ਸੀ, ਤੇ ਉਹਨੇ ਕੀ ਕੀਤਾ, ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਣੇ ਸ਼ੁਰੂ ਕਰਤੇ, ਪੋਚੇ ਲਾਉਣੇ ਸ਼ੁਰੂ ਕਰ ਦਿੱਤੇ। ਜੋ ਕੁਝ ਮਿਲਣਾ, ਦਾਲ ਆਟਾ ਜੋ ਕੁਝ ਮਿਲਣਾ, ਤੇ ਉਹਦੇ ਨਾਲ ਉਸਨੇ ਆਪਣੇ ਬੱਚਿਆਂ ਨੂੰ ਪਾਲਣਾ ਸ਼ੁਰੂ ਕਰ ਦਿੱਤਾ, ਪਾਲਣਾ ਸ਼ੁਰੂ ਕਰ ਦਿੱਤਾ। ਨਗਰ ਦੇ ਵਿੱਚ ਪੰਜ ਦਿਨ ਦਾ ਸਮਾਗਮ ਸੀ। ਉਹ ਬੀਬੀ ਆ ਕੇ ਸਾਨੂੰ ਸਾਰੀ ਗੱਲ ਦੱਸਦੀ ਆ। ਜਦੋਂ ਉਸਨੇ ਸਾਰੀ ਗੱਲ ਦੱਸੀ, ਅਸੀਂ ਮਹਾਂਪੁਰਸ਼ਾਂ ਦੇ ਕੋਲ ਗਏ, ਮਹਾਂਪੁਰਸ਼ਾਂ ਨੂੰ ਸਾਰੀ ਘਟਨਾ ਦੱਸੀ ਤੇ ਅਸੀਂ ਦੂਸਰੇ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰਨ ਵਾਸਤੇ ਜਾ ਰਹੇ ਸਾਂ। ਜਦੋਂ ਅਨਾਉਂਸਮੈਂਟ ਕਰਾਉਣ ਵਾਸਤੇ ਜਾ ਰਹੇ ਸਾਂ, ਰਸਤੇ ਦੇ ਵਿੱਚ ਸਾਨੂੰ ਉਹੀ ਸੱਜਣ ਮਿੱਤਰ ਮਿਲ ਪਿਆ ਹੈ ਕਿ ਆ ਬਈ ਗੁਰੂ ਘਰ ਵਿੱਚ ਚੱਲਦੇ ਹਾਂ, ਜੋੜੇ ਘਰ ਦੇ ਵਿੱਚ ਸੇਵਾ ਲੱਗੀ ਹੋਈ ਆਪਣੀ, ਆ ਚੱਲਦੇ ਹਾਂ। ਆਪਾਂ ਆ ਕਹਿ ਦਈਦਾ ਨਾ, ਆਓ ਬਈ ਗੁਰੂ ਘਰ ਵਿੱਚ ਆਓ ਸੇਵਾ ਕਰੀਏ, ਤੇ ਅੱਗੋਂ ਅਸੀਂ ਕਹਿ ਦਿੰਦੇ ਹਾਂ, ਨਹੀਂ ਜੀ ਸਾਡੇ ਕਰਮਾਂ ਦੇ ਵਿੱਚ ਸੇਵਾ ਹੀ ਨਹੀਂ ਲਿਖੀ ਗਈ।
ਮਹਾਰਾਜ, ਸਾਡੇ ਕਰਮਾਂ ਦੇ ਵਿੱਚ ਸੇਵਾ ਤੇ ਲਿਖੀ ਨਹੀਂ ਗੀ, ਤੇ ਅਸੀਂ ਸੇਵਾ ਕਿੱਥੋਂ ਕਰ ਲਈਏ? ਏਦਾਂ ਉਹਨੇ ਕਿਹਾ। ਕਹਿੰਦਾ ਨਹੀਂ ਭਾਈ ਸਾਹਿਬ, ਸੇਵਾ ਮੇਰੇ ਕਰਮਾਂ ਦੇ ਵਿੱਚ ਕਿੱਥੇ, ਸਾਡੇ ਕਰਮਾਂ ਦੇ ਵਿੱਚ ਤੇ ਸੇਵਾ ਲਿਖੀ ਨਹੀਂ ਗੀ। ਅਸੀਂ ਕਿਹਾ ਨਹੀਂ, ਆ ਚੱਲ ਆਪਾਂ ਸੇਵਾ ਕਰਦੇ ਹਾਂ। ਕਹਿੰਦਾ ਨਹੀਂ, ਮੈਂ ਸ਼ਰਾਬ ਪੀਤੀ ਹੋਈ ਹੈ। ਅਸੀਂ ਧੱਕੇ ਦੇ ਨਾਲ ਉਸ ਨੂੰ ਲੈ ਗਏ। ਜੋੜੇ ਘਰ ਦੇ ਵਿੱਚ ਆ ਕੇ ਉਹ ਸਾਡੇ ਨਾਲ ਸੇਵਾ ਕਰਾਉਣ ਲੱਗ ਪਿਆ। ਪੰਜ ਦਿਨ ਦਾ ਸਮਾਗਮ ਸੀ, ਲਗਾਤਾਰ ਸਾਡੇ ਨਾਲ ਚਾਰ ਦਿਨ ਸੇਵਾ ਕਰਦਾ ਰਿਹਾ ਤੇ ਸ਼ਰਾਬ ਦਾ ਉਸਦੇ ਮਨ ਦੇ ਵਿੱਚ ਵਿਸਰ ਹੀ ਗਿਆ ਕਿ ਮੈਂ ਸ਼ਰਾਬ ਪੀਣੀ ਆ। ਮੈਂ ਸ਼ਾਮ ਨੂੰ ਕਿਹਾ, ਮੈਂ ਕਿਹਾ ਵੀਰ, ਅੱਜ ਨਹੀਂ ਗਿਆ ਸ਼ਰਾਬ ਪੀਣ ਵਾਸਤੇ? ਕਹਿੰਦਾ ਨਹੀਂ ਭਾਈ ਸਾਹਿਬ, ਪਤਾ ਨਹੀਂ ਲੱਗਾ ਦਿਨ ਕਿਹੜੇ ਵੇਲੇ ਲੰਘ ਗਏ ਨੇ। ਮੈਂ ਕਿਹਾ ਚਾਰ ਦਿਨ ਲੰਘ ਗਏ ਨੇ ਤੇ ਹੁਣ ਵੀ ਠੀਕ ਆ, ਹੁਣ ਵੀ ਜਿਉਂਦਾ, ਤੇ ਜੇ ਸ਼ਰਾਬ ਨਾ ਪੀਏਗਾ ਤੇ ਕੀ ਫਰਕ ਪੈ ਜਾਏਗਾ, ਤੂੰ ਕਿਹੜਾ ਮਰ ਚੱਲਿਆ। ਇਹੋ ਜਿਹਾ ਅਸਰ ਹੋਇਆ। ਪੰਜਵੇਂ ਦਿਨ ਅੰਮ੍ਰਿਤ ਸੰਚਾਰ ਹੋਣਾ ਸੀ ਤੇ ਕਹਿਣ ਲੱਗਾ ਭਾਈ ਸਾਹਿਬ, ਮੈਂ ਅੰਮ੍ਰਿਤ ਛਕਣਾ। ਸੰਗਤ ਦਾ ਅਸਰ ਹੋਇਆ। ਕਹਿੰਦਾ ਕਿ ਮੈਂ ਅੰਮ੍ਰਿਤ ਛਕਣਾ। ਮੈਂ ਭਾਈ ਸਾਹਿਬ ਦੀ ਜਦੋਂ ਇਹ ਗੱਲ ਸੁਣੀ ਤੇ ਮੈਂ ਮਹਾਂਪੁਰਸ਼ਾਂ ਦੇ ਕੋਲ ਗਿਆ, ਮਹਾਂਪੁਰਸ਼ੋ, ਫਲਾਣਾ ਸਿੰਘ ਕਹਿੰਦਾ ਕਿ ਅੰਮ੍ਰਿਤ ਛਕਣਾ। ਤੇ ਮਹਾਂਪੁਰਸ਼ਾਂ ਨੇ ਕੰਡ ਦੇ ਉੱਤੇ ਥਾਪੜਾ ਦੇ ਕੇ ਕਿਹਾ, ਸਿੰਘੋ, ਮੋਰਚਾ ਫਤਿਹ ਕਰੋ। ਬੋਲੋ ਸਤਨਾਮ। ਕਿ ਮੋਰਚਾ ਜਿਹੜਾ ਫਤਿਹ ਕਰੋ। ਫਿਰ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ। ਅੱਜ ਬੜੀ ਖੁਸ਼ੀ ਹੁੰਦੀ ਆ ਕਿ ਅੱਜ ਉਹ ਪਰਿਵਾਰ ਜਿਹੜਾ ਸਮੁੱਚਾ ਪਰਿਵਾਰ ਜਿਹੜਾ ਕੈਨੇਡਾ ਦੀ ਧਰਤੀ ਤੇ ਬੈਠਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਮੁੱਚਾ ਪਰਿਵਾਰ ਜਿਹੜਾ ਕੈਨੇਡਾ ਦੀ ਧਰਤੀ ਤੇ ਬੈਠਾ ਹੈ, ਪੀ ਆਰ ਹੋ ਗਏ ਨੇ, ਪੱਕੇ ਹੋ ਗਏ ਨੇ। ਅੱਜ ਉਸਦੇ ਬੱਚੇ ਜਿਹੜੇ ਆ ਕੈਨੇਡਾ ਦੇ ਵਿੱਚ ਕੀਰਤਨ ਕਰਦੇ ਨੇ। ਜਿਹੜਾ ਘਰ ਦੇ ਭਾਂਡੇ ਵੇਚ ਕੇ, ਸਾਰਾ ਕੁਝ ਵੇਚ ਕੇ ਨਸ਼ਾ ਪੂਰਾ ਕਰਦਾ ਸੀ, ਅੱਜ ਉਹ ਗੱਡੀਆਂ ਕਾਰਾਂ ਦਾ ਮਾਲਕ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸੰਗਤ ਦਾ ਅਸਰ ਹੈ। ਅਸੀਂ ਜਿੱਦਾਂ ਦੀ ਸੰਗਤ ਕਰਾਂਗੇ, ਸਾਡੇ ਅੰਦਰ ਗੁਣ ਵੀ ਉਦਾਂ ਦੇ ਆਉਣਗੇ। ਜੇ ਅਸੀਂ ਭਲੇ ਪੁਰਸ਼ਾਂ ਦੀ ਸੰਗਤ ਕਰਾਂਗੇ, ਭਲੇ ਪੁਰਸ਼ਾਂ ਵਾਂਗ ਬਣ ਜਾਵਾਂਗੇ। ਜੇ ਅਸੀਂ ਨਸ਼ੇੜੀ ਦੀ ਸੰਗਤ ਕਰਾਂਗੇ ਤੇ ਨਸ਼ੇੜੀ ਬਣ ਜਾਵਾਂਗੇ। ਇਹ ਹੁਣ ਸਾਡੇ ਤੇ ਡਿਪੈਂਡ ਕਰਦਾ ਕਿ ਇਸ ਸੰਗਤ ਕਿੱਦਾਂ ਦੀ ਕਰਨੀ ਹੈ। ਤਾਂ ਹੀ ਮੇਰੇ ਸਾਹਿਬ ਨੇ ਕਿਹਾ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਖਾਣੀਐ। ਕਿ ਸਤ ਸੰਗਤ ਵੀ ਇਹੋ ਜਿਹੀ ਹੋਣੀ ਚਾਹੀਦੀ ਆ ਜਿੱਥੇ ਇੱਕ ਅਕਾਲ ਪੁਰਖ ਪਰਮਾਤਮਾ ਦਾ, ਧੰਨ ਗੁਰੂ ਨਾਨਕ ਪਾਤਸ਼ਾਹ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿਮਰਨਾ ਹੁੰਦਾ ਹੋਵੇ।
ਐਸੀ ਸੰਗਤ ਕਰਨੀ ਚਾਹੀਦੀ ਆ। ਅੱਜ ਦੇਖੀਦਾ ਸਾਡੇ ਨੌਜਵਾਨ ਜਿੱਥੇ ਨਸ਼ਿਆਂ ਦੇ ਵਿੱਚ ਫਸਦੇ ਪਏ ਨੇ, ਉੱਥੇ ਸਾਡੇ ਬੱਚਿਆਂ ਦੇ ਕੀ ਹਾਲਾਤ ਬਣਦੇ ਪਏ ਨੇ, ਅਸੀਂ ਆਮ ਦੇਖੀਦਾ। ਜਦੋਂ ਮੈਂ ਉਸ ਮੁਲਾਜ਼ਮ ਦੀ ਇੰਟਰਵਿਊ ਸੁਣੀ ਤੇ ਦੁੱਖ ਆਇਆ ਕਿ ਅੱਜ ਪੁਲਿਸ ਵਾਲੇ ਮੁਲਾਜ਼ਮ ਵੀ ਆਪ ਕਹਿ ਰਹੇ ਨੇ ਕਿ ਜੇ ਕੌਮ ਨੂੰ ਬਚਾਉਣਾ ਹੈ ਤੇ ਭਾਈ ਅੰਮ੍ਰਿਤਪਾਲ ਦੀ ਸਰਕਾਰ ਲੈ ਕੇ ਆਓ, ਜੇ ਆਪਣੇ ਬੱਚਿਆਂ ਨੂੰ ਬਚਾਉਣਾ, ਨਹੀਂ ਤੇ ਜਿੰਨੇ ਹੈਗੇ ਸਾਰੇ ਵਿਦੇਸ਼ ਭੇਜ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਨਾ ਸਾਨੂੰ ਨੌਜਵਾਨ ਲੱਭਣਾ ਤੇ ਨਾ ਸਾਨੂੰ ਕੋਈ ਬੱਚਾ ਲੱਭਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣੇ ਪਏ ਨੇ। ਇੱਥੇ ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਆ ਕਿ ਸਾਡੇ ਬੱਚੇ ਜਿਹੜੇ ਬਾਹਰ ਤੁਰੇ ਫਿਰਦੇ ਨੇ, ਇਹਨਾਂ ਦਾ ਖਾਸ ਕਰਕੇ ਖਿਆਲ ਰੱਖਿਆ ਕਰੋ ਕਿ ਸਾਡੇ ਬੱਚੇ ਦੀ ਮਾੜੀ ਸੰਗਤ ਨਹੀਂ ਹੈਗੀ, ਸਾਡਾ ਬੱਚਾ ਨਸ਼ੇ ਤਾਂ ਨਹੀਂ ਕਰਦਾ ਪਿਆ। ਖਾਸ ਖਿਆਲ ਰੱਖਣਾ ਪਵੇਗਾ ਤੇ ਅੰਮ੍ਰਿਤ ਵੇਲੇ ਉੱਠ ਕੇ ਸਾਹਿਬਾਂ ਦੀ ਬਾਣੀ ਪੜ੍ਹਿਆ ਕਰੋ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਰ ਦਾ ਠੋਕਰ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ। ਗੁਰਮਤਿ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।